ਟਾਈਲਾਂ ਵੀ ਬਚਾਉਣੀਆਂ ਤੇ ਆਪਦਾ ਆਪ ਵੀ ਬਚਾਉਣਾ ਈ ਤੂੰ। ਚੰਗਾ ਵੀਰ। ਬੱਲੀ ਲੈ ਬੱਲੀ। ਇੱਕ ਬੰਨਿਓਂ ਤੂੰ ਮਾਰ ਯਾਰ ਗੇਜ। ਗੇਜ ਆਪ ਹੁਣ ਆਖਿਆ ਵੀ ਆ ਬੱਲੀ ਲੈ ਲਾ, ਆਖੇ ਨਹੀਂ ਲੱਗਣਾ ਕਿਤੇ। ਕੰਮ ਤੇ ਰਿਸਕ ਆਪ ਲੈਂਦੇ, ਮੁੜ ਕੇ ਆਖਣਾ ਭਾ ਮਾਰਦਾ ਵਾ। ਭਾ ਟੌਫੀਆਂ ਵੰਡੇ ਹੁਣ ਤੁਹਾਨੂੰ। ਉਹ ਵੀ ਸੁੱਟੋ ਹੁਣ ਢੂਲਾ। ਇਹ ਡਾਟ ਲੱਗੀ ਆ। ਕੱਢ ਦੇ ਹੁਣ। ਮਾਰ ਉੱਤੇ ਜੇ ਮਾਰ ਹੁਣ, ਡਿੱਗਣ ਲੱਗੀ ਆ। ਸਾਲੀਆਂ ਜੋ ਹੋਈ, ਸਾਲੀਆਂ ਹੀ ਹੋਈਆਂ। ਬੱਲੀ ਮਾਰੋ ਬੱਲੀ ਦੋਵੇਂ ਜਣੇ। ਇੱਥੋਂ ਇੱਥੇ ਮਾਰ। ਗਈ, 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 ਲੈ ਚੱਲ, ਲੈ ਚੱਲੀ, ਲੈ ਚੱਲੀ।
ਬਾਹਵਾ ਫੀਲ ਕਰੀ ਜਾਂਦੀ ਕੁੜੀ ਦਾ।
ਬਦਲ ਬਦਲ ਕੇ ਜ਼ੋਰ ਲਾਓ ਨਾ ਦੋਵੇਂ ਜਣੇ।
ਦੂਜੀ ਲਾ ਕੇ ਲਾ ਕੇ।
ਉਹ ਵੀ ਸੁੱਟ ਹੁਣ, ਕਿੱਡੀ ਸੋਹਣੀ ਲੱਗਣੀ ਆ। ਵੀਰ ਵਾਲਾ ਬੰਨਾ ਰਹਿ ਗਿਆ, ਭੇਜੇ ਵਾਲਾ। ਸ਼ਾਬਾਸ਼।
ਮੇਰਾ ਫਿਰ ਸੀਮੈਂਟ ਜ਼ਿਆਦਾ ਲਾਇਆ।
ਸੀਮੈਂਟ ਜ਼ਿਆਦਾ ਲਾਇਆ ਤੇਰੇ ਨੇ। ਟਾਇਲ ਨਾ ਤੋੜ ਦੀਂ।
ਉਹਨੇ ਨਹੀਂ ਇੰਨਾ ਟਾਈਮ ਲਾਇਆ, ਇੱਥੇ ਸੱਟਾਂ ਵੀ ਜ਼ਿਆਦੀਆਂ ਵੱਜੀਆਂ। ਖਲੋਇਆ ਦੂਜਾ, ਉੱਥੇ ਪੌੜੀ ਲਾ ਕੇ ਨਾਲ ਲਾ ਦੇਣੇ ਯਾਰ ਇੱਥੇ।
ਚੱਲ, ਉਹ ਉੱਤੇ ਰਹਿ ਗਿਆ। ਉਹ ਉੱਤੇ ਹੋ ਮਾਰੋ। ਭੇਜੇ ਉੱਤੇ ਹੋ ਮਾਰੋ ਏ। ਛੈਣੀ ਹਥੌੜੇ ਨਾਲ ਲਾ ਦੇ ਗੇਜ, ਪੌੜੀ ਲਾ ਕੇ। ਆਖੇ ਤੁਸੀਂ ਵੀ ਨਹੀਂ ਲੱਗਣਾ। ਹੈਗੇ ਤੇ ਤੁਸੀਂ ਵੀ ਉਹਨਾਂ ਦੇ ਪਿਓ ਜੇ।
ਇੱਥੋਂ ਨਹੀਂ ਲੈ, ਸਿਰ ਤੇ ਵਾ ਚੜੀ ਤੇਰੇ।
ਹੈਂ?
ਹਾਂ।
ਜਾਓ ਫਿਰ, ਗਾਡਰ ਰੱਖ ਲਓ, ਫਿਰ ਬੱਲੀਆਂ ਲਾਹ ਲਿਓ।
ਓਏ ਗਾਡਰ ਲਾਹੁਣ ਲੈ ਮੁੰਡੇ।
ਆ ਰੱਖ ਲਓ ਨਿੱਕੇ ਨਿੱਕੇ ਗਾਡਰ ਜੇ।
ਆਪਾਂ ਨਿੱਕੇ ਰੱਖੀਏ।